ਅੱਗੇ ਸਤਿਗੁਰਾਂ ਦੀ ਬਾਣੀ ਸੁਣੋ। ਭਗਤ ਜਨਾਂ ਕੀ ਉੱਤਮ ਬਾਣੀ, ਭਗਤ ਜਨਾਂ ਕੀ ਉੱਤਮ ਬਾਣੀ। ਹੁਣ ਇਹਦੇ ਵਿੱਚ ਕੀ ਭੇਦ ਰਹਿ ਗਿਆ ਏ, ਇਹਦੇ ਵਿੱਚ ਕੀ ਲੁਕੋ ਰਹਿ ਗਿਆ ਏ? ਜਿਹੜੇ ਕਹਿੰਦੇ ਨੇ ਕਿ ਬਾਣੀ ਬਰਾਬਰ ਨਹੀਂ, ਉਹਨੀ ਇਹ ਪੰਕਤੀਆਂ ਪੜ੍ਹੀਆਂ ਨਹੀਂ, ਉਹਨੀ ਇਹ ਪੰਕਤੀਆਂ ਵਿਚਾਰੀਆਂ ਨਹੀਂ, ਜਾਂ ਫਿਰ ਵਿਚਾਰ ਕੇ ਅਣਗੌਲੀਆਂ ਕੀਤੀਆਂ, ਜਾਂ ਫਿਰ ਤੁਹਾਡੇ ਹੰਕਾਰ ਨੇ ਤੁਹਾਨੂੰ ਸੱਚ ਸਮਝਣ ਨਹੀਂ ਦਿੱਤਾ, ਸੱਚ ਬੋਲਣ ਨਹੀਂ ਦਿੱਤਾ, ਜਾਂ ਫਿਰ ਤੁਸੀਂ ਬਾਣੀ ਦੀਆਂ ਪੰਕਤੀਆਂ ਆਪਣੇ ਹਿਸਾਬ ਦੇ ਨਾਲ ਅਰਥ ਕਰੀ ਜਾ ਰਹੇ ਹੋ ਪੰਕਤੀਆਂ ਦੇ। ਸਤਿਗੁਰ ਤਾਂ ਸਤਿਗੁਰ ਤਾਂ ਆਖ ਰਹੇ ਨੇ ਕਿ ਭਗਤ ਜਨਾਂ ਕੀ ਉੱਤਮ ਬਾਣੀ, ਗਾਵੈ ਕਥ ਕਥਾ ਨਿਤ ਨਿਆਰੀ, ਭਾਵ ਕਿ ਉੱਤਮ ਬਾਣੀ ਹੈ। ਅੱਗੇ ਸਤਿਗੁਰ ਦੇਖੋ ਫੈਸਲਾ ਦਿੰਦੇ ਨੇ ਕਿ ਸੰਤਨ ਮੋਕੋ ਮਾਰਗ ਪਾਇਆ, ਸਾਧ ਕਿਰਪਾ ਤੇ ਹਰ ਸੰਗ ਗਿਜਾਇਆ। ਕਿ ਸਾਨੂੰ ਮਾਰਗ ਸੰਤਾਂ ਨੇ ਪਾਇਆ ਹੈ, ਇਹਨਾਂ ਸਾਧੂਆਂ ਸੰਤਾਂ ਦੀ ਕਿਰਪਾ ਕਰਕੇ ਹਰ ਗਿਜਾਇਆ, ਹਰ ਸੰਗ ਗਿਜਾਇਆ, ਭਾਵ ਉਸ ਪ੍ਰਭੂ ਦੇ ਸੰਗ ਰਹਿਣਾ, ਸੱਚ ਦੇ ਨਾਲ ਜੁੜ ਕੇ ਰਹਿਣਾ। ਹੁਣ ਅਸੀਂ ਇਸ ਸੱਚ ਦੇ ਨਾਲ ਜੁੜਨਾ ਗਿੱਝ ਗਏ ਹਾਂ, ਭਾਵ ਸਾਡੀ ਹੁਣ ਇੱਕ ਆਦਤ ਬਣ ਗਈ ਹੈ ਸੱਚ ਦੇ ਨਾਲ ਜੁੜਨਾ, ਸੱਚ ਵਿੱਚ ਜੀਣਾ। ਪਰ ਇਹ ਹੋਇਆ ਸਫਲਾ ਕਿੱਦਾਂ ਹੈ, ਇਹ ਸੰਭਵ ਕਿੱਦਾਂ ਹੋਇਆ ਹੈ? ਸੰਤਨ ਮੋਕੋ ਮਾਰਗ ਪਾਇਆ। ਹੁਣ ਕਿਹੜੇ ਸੰਤਾਂ ਨੇ ਮਾਰਗ ਪਾਇਆ? ਕੀ ਮਹਾਰਾਜ ਕਹਿ ਰਹੇ ਨੇ ਬਾਰ-ਬਾਰ? ਕਿਹੜੇ ਸੰਤਾਂ ਦਾ ਜ਼ਿਕਰ ਕਰ ਰਹੇ ਨੇ, ਕਿਹੜੇ ਭਗਤਾਂ ਦਾ ਜ਼ਿਕਰ ਕਰ ਰਹੇ ਨੇ? ਪ੍ਰਚਾਰਕਾਂ ਨੂੰ ਕਿਤੇ ਪਤਾ ਨਹੀਂ? ਸਾਰਾ ਹੀ ਪਤਾ ਹੈ, ਸਾਰਾ ਪਤਾ ਹੈ, ਪਰ ਦੱਸ ਨਹੀਂ ਹੁੰਦਾ। ਸਾਰਾ ਪਤਾ ਹੈ ਪ੍ਰਚਾਰਕਾਂ ਨੂੰ ਕਿ ਮਹਾਰਾਜ ਗੁਰੂ ਗ੍ਰੰਥ ਸਾਹਿਬ ਵਿੱਚ ਸੰਤਾਂ ਦੀ ਜੇ ਉਪਮਾ ਆ ਰਹੀ ਹੈ, ਭਗਤਾਂ ਦੀ ਉਪਮਾ ਆ ਰਹੀ ਹੈ ਬਾਰ-ਬਾਰ, ਉਹ ਕਿਹੜੇ ਭਗਤਾਂ ਦੀ ਆ ਰਹੀ ਹੈ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਕਿਤੇ ਕਿਤੇ ਮਹਾਰਾਜ ਕਿਤੇ ਕਿਤੇ ਮਹਾਰਾਜ ਬਿਲਕੁਲ ਸਿੱਧੇ ਤੌਰ ਤੇ ਨਾਮ ਲੈ ਕੇ ਗੱਲ ਕਰਦੇ ਨੇ, ਕਿਤੇ ਕਿਤੇ ਜਿੱਥੇ ਨਾਮ ਨਹੀਂ ਲਿਆ ਉੱਥੇ ਸਿੱਧਾ ਇਹਨਾਂ ਨੂੰ ਭਗਤ ਜਨਾ ਕਿਹਾ ਗਿਆ ਹੈ ਜਾਂ ਸੰਤ ਜਨਾ ਕਿਹਾ ਗਿਆ ਹੈ। ਦੇਖੋ ਅੱਗੇ ਸਤਿਗੁਰਾਂ ਦੀ ਬਾਣੀ ਦਾ ਫੈਸਲਾ, ਅੰਮ੍ਰਿਤ ਬਾਣੀ ਭਗਤ ਜਨਾ ਕੀ ਮੇਰੀ ਜਿੰਦੜੀਏ, ਐ ਮੇਰੀ ਜਿੰਦੜੀਏ, ਭਗਤ ਜਨਾ ਕੀ ਬਾਣੀ ਅੰਮ੍ਰਿਤ ਹੈ, ਅੰਮ੍ਰਿਤ ਰੂਪੀ ਬਾਣੀ ਹੈ, ਮਨ ਸੁਣੀਐ ਹਰ ਲਿਵ ਲਾਏ ਰਾਮ। ਜਦੋਂ ਅੰਮ੍ਰਿਤ ਬਾਣੀ ਭਗਤ ਜਨਾ ਕੀ ਮਨ ਸੁਣ ਲੈਂਦਾ ਹੈ, ਭਾਵ ਜਦੋਂ ਸੱਚ ਸੁਣ ਲੈਂਦਾ ਹੈ, ਸੱਚ ਨੂੰ ਸਮਝ ਲੈਂਦਾ ਹੈ, ਤੇ ਫੇਰ ਜਿਹੜਾ ਮਨ ਹੈ ਜਦੋਂ ਮੰਨ ਲੈਂਦਾ ਹੈ ਨਾ, ਫੇਰ ਹਰੀ ਦੇ ਨਾਲ ਲਿਵ ਲੱਗ ਜਾਂਦੀ ਹੈ, ਉਸ ਪ੍ਰਭੂ ਦੇ ਨਾਲ ਲਿਵ ਲੱਗ ਜਾਂਦੀ ਹੈ। ਹੁਣ ਇਹ ਮੈਂ ਇਹ ਤੇ ਮੈਂ ਪਿਆਰਿਓ ਤੁਹਾਨੂੰ ਸਿਰਫ ਕੁਝ ਪੰਕਤੀਆਂ ਜਾਂ ਕੁਝ ਸ਼ਬਦ ਸੁਣਾਏ ਨੇ, ਪਰ ਪੂਰਾ ਗੁਰੂ ਗ੍ਰੰਥ ਸਾਹਿਬ ਇਹੋ ਜਿਹੀਆਂ ਪੰਕਤੀਆਂ ਦੇ ਨਾਲ ਭਰਿਆ ਪਿਆ ਹੈ।